ਸਤਿ ਸ਼੍ਰੀ ਅਕਾਲ ਜੀ, ਹੋਰ ਕਿਵੇਂ ਹੋ ਭੈਣ ਭਰਾ, ਠੀਕ ਠਾਕ? ਜਿਵੇਂ ਕਿ ਆਪਾਂ ਰੋਜ਼ ਦੀ ਤਰ੍ਹਾਂ ਨਵੀਆਂ ਲੈਸਾਂ ਹੁਣ ਜਿਵੇਂ ਤੁਹਾਨੂੰ ਸ਼ਾਰਟ 'ਚ ਦਿਖਾਉਂਗਾ ਵੀ ਕਾਟਨ ਦੀ ਆਪਣੇ ਕੋਲੇ, ਮਤਲਬ ਜਸਟ ਇੱਕ ਇੱਕ ਸੈਂਪਲ ਪੀਸ ਨਿਗਾਹ ਕਰੋ ਨਾ, ਇੱਕ ਡਿਜ਼ਾਈਨ ਦੇ ਵਿੱਚ ਚਾਲੀ ਤੋਂ ਪੰਜਾਹ ਕਲਰ ਨੇ। ਜੀਪੀਓ ਦੇ ਉੱਪਰ ਵੀਹ ਮੀਟਰ ਕੱਟ ਹੈ, ਸਫਾਈ ਫਿਨਿਸ਼ਿੰਗ ਮਤਲਬ ਸੁਪੀਰੀਅਰ ਵਧੀਆ ਕੁਆਲਿਟੀ ਦੇ ਵਿੱਚ ਹੈ। ਔਰ ਇਸ ਦੇ ਵਿੱਚ ਕਲਰ ਚਾਲੀ ਤੋਂ ਪੰਜਾਹ ਤੁਹਾਨੂੰ ਮੋਸਟਲੀ ਮਿਲਣਗੇ ਔਰ ਡਿਜ਼ਾਈਨ ਇਹਦੇ ਵਿੱਚ ਬਥੇਰੇ। ਉਸ ਤੋਂ ਬਾਅਦ ਇੱਕ ਚੀਜ਼ ਆ ਚੀਜ਼ ਜੀ, ਹਲੋ ਜੀ, ਇਹਦੀ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਆ, ਮਤਲਬ ਲੈਸ ਦੀ ਪੂਰੀ ਫਿਨਿਸ਼ਿੰਗ ਆ ਜੀ। ਆਮ ਕੀ ਹੁੰਦਾ, ਆਮ ਸਿੰਪਲ ਲੈਸ ਹੁੰਦੀ ਆ, ਰੇਟ ਅਲੱਗ-ਅਲੱਗ। ਸਾਡੇ ਕੋਲੇ ਜਿਹੜੀ ਵੀ ਲੈਸ ਮਿਲੂ ਤੁਹਾਨੂੰ ਮੰਨਤ ਦੀ ਮਿਲੂਗੀ। ਇਹ ਤਾਂ ਤੁਹਾਨੂੰ ਜਲਦੀ ਜਲਦੀ ਸ਼ਾਰਟ ਦੇ ਵਿੱਚ ਦਿਖਾ ਰਹੇ ਆ। ਔਰ ਇਹਦੇ ਵਿੱਚ ਹਰੇਕ ਡਿਜ਼ਾਈਨ 'ਚ ਚਾਲੀ ਤੋਂ ਪੰਜਾਹ ਪੰਜਾਹ ਕਲਰ ਨੇ। ਇੱਕ ਆ ਗੋਲੀ, ਇਹ ਵੀ ਬੜੀ ਪਿਆਰੀ, ਇਹ ਵੀ ਬਹੁਤ ਚੱਲਦਾ ਜੀ। ਆ ਲਓ ਜੀ, ਤੁਹਾਨੂੰ ਇਹ ਵੀ ਨਿਗਾਹ ਕਰਾਉਣਾ। ਸਾਡੇ ਕੋਲੇ ਇਹ ਵੀ ਵਧੀਆ ਕੰਪਨੀ ਦਾ ਫਿਨਿਸ਼ਿੰਗ ਦੇ ਵਿੱਚ ਜੀ, ਮਤਲਬ ਬਿਨਾ ਫਿਨਿਸ਼ਿੰਗ ਤੋਂ ਆਪਣੇ ਕੋਲੇ ਕੋਈ ਚੀਜ਼ ਨਹੀਂ ਹੋਊਗੀ, ਹਰ ਚੀਜ਼ ਫਿਨਿਸ਼ਿੰਗ ਦੇ ਵਿੱਚ ਹੋਊਗੀ ਜੀ। ਔਰ ਸਾਰਿਆਂ ਨਾਲੋਂ ਵੱਡੀ ਗੱਲ ਕੀ ਆ, ਆਪਣੇ ਕੋਲੇ ਆਉਂਗੇ ਤੁਹਾਡਾ ਹਰ ਚੀਜ਼ ਸੱਚ ਦਾ ਸਾਹਮਣਾ ਹੋਊਗਾ। ਇਹ ਨਹੀਂ ਵੀ ਆਪਾਂ ਬੋਲਿਆ ਕੀ ਨਿਕਲਿਆ ਕੀ, ਆਪਣੇ ਕੋਲੇ ਉਹ ਗੱਲ ਨਹੀਂ ਹੋਊਗੀ। ਦੇਖੋ ਜੀ ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਨੇ, ਮਤਲਬ ਤੁਹਾਡੀ ਰੂਹ ਖੁਸ਼ ਹੋਊਗੀ, ਮਤਲਬ ਇੰਨੇ ਕ ਪਿਆਰੇ ਡਿਜ਼ਾਈਨ ਨੇ। ਮਤਲਬ ਇਹਨਾਂ ਦੇ ਵਿੱਚ ਜਿਹੜੇ ਆ ਤੁਹਾਨੂੰ ਕਰੀਮ ਵਾਈਟ ਦਿਖਾ ਰਹੇ ਆ, ਇਹਦੇ ਵਿੱਚ ਸਪੈਸ਼ਲ ਕਰੀਮ, ਬਲੈਕ, ਵਾਈਟ ਤੇ ਕੋਰਾ ਕਲਰ। ਔਰ ਇਹਦੇ ਵਿੱਚ ਜ਼ਿਆਦਾ ਨਹੀਂ ਤਾਂ ਮੇਰੇ ਕੋਲੇ ਪੰਜਾਹ ਤੋਂ ਉੱਪਰ ਡਿਜ਼ਾਈਨ ਹੋਣਗੇ। ਇਹਦੇ ਵਿੱਚ ਵੀ ਆਪਣੇ ਕੋਲੇ ਹਰੇਕ ਦੇ ਵਿੱਚ ਤੁਹਾਨੂੰ ਚਾਲੀ ਤੋਂ ਪੰਜਾਹ ਪੰਜਾਹ ਡਿਜ਼ਾਈਨ ਮਿਲਣਗੇ। ਇਹ ਤਾਂ ਜਸਟ ਤੁਹਾਨੂੰ ਸੈਂਪਲ ਪੀਸ ਆਪਾਂ ਰੋਜ਼ ਦੀ ਤਰ੍ਹਾਂ ਨਿਗਾਹ ਕਰਾ ਰਹੇ ਹਾਂ। ਉਸ ਤੋਂ ਬਾਅਦ ਕਲਰਫੁੱਲ ਇੰਨੀ ਕੁ ਪਿਆਰੀ ਡਿਜ਼ਾਈਨਿੰਗ ਆਈ ਹੋਈ ਹੈ, ਇੰਨੇ ਕੁ ਪਿਆਰੇ ਪਿਆਰੇ ਡਿਜ਼ਾਈਨ ਆਏ ਹੋਏ ਨੇ, ਮਤਲਬ ਇੱਕ ਵਾਰ ਆਉਂਗੇ ਤੁਹਾਡੀ ਰੂਹ ਖੁਸ਼ ਹੋਊਗੀ। ਸਾਰੇ ਨਾਲੋਂ ਵੱਡੀ ਗੱਲ ਇਹ ਆ। ਦੇਖੋ ਜੀ ਡਿਜ਼ਾਈਨ ਹੈਗਾ ਜੀ ਕਿੰਨਾ ਪਿਆਰਾ, ਦੇਖੋ ਜੀ ਡਿਜ਼ਾਈਨ, ਮਤਲਬ ਹਰੇਕ ਡਿਜ਼ਾਈਨ 'ਚ ਤੁਹਾਨੂੰ ਚਾਲੀ ਤੋਂ ਪੰਤਾਲੀ ਤੋਂ ਪੰਜਾਹ ਪੰਜਾਹ ਕਲਰ ਮਿਲਣਗੇ। ਹਾਂ, ਆਉਣਾ ਕਿੱਥੇ ਹੈ? ਸ਼ਹਿਰ ਸਮਰਾਲਾ, ਗੁਰੂ ਨਾਨਕ ਰੋਡ।